ਬੜਾ ਜੀ ਪੰਜ ਥੋੜਾ ਪਿੱਛੇ ਹੋ ਜਨਾ ਤੁਸੀਂ ਹਾਂ ਜੀ ਬੜਾ ਮੰਨ ਸਾ ਬਿੱਛੇ ਮੰਨ ਸਾ ਬਿੱਛੇ ਮੰਨ ਸਾ ਬਿੱਛੇ ਮੰਨ ਸਾ ਬਿੱਛੇ ਰੀਆ ਸ਼ਿਵਾ ਕੀ ਕਰ ਰਨ ਆਰਾਮ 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 ਦਾ ਇੱਕ ਮਿੰਟ ਗਿਣਨੇ ਸਕੇ ਮੰਨ ਸਾ ਕਰ ਦੋ ਯਾਰ ਜੀ ਹਾਂ ਚਲ ਜਓ ਯਾਰ ਬਹੁਤ ਚਲ ਜਓ ਹੁਣ ਬਾਹਰ ਚਲ ਜਓ ਕਿਰਪਾ ਕਰ ਠੀਕ ਹੈ ਜੀ ਹਾਂ ਜੀ ਹਾਂ ਜੀ ਆ ਰਾ ਜੀ ਮਿਲ ਪਹਿਲਾਂ ਹਾਂ ਜੀ ਸਰ ਬਿਲਕੁਲ ਸਹੀ ਠੀਕ ਹੋ ਗਿਆ ਜੀ ਹੋ ਗਿਆ ਚਲ ਬਲਾਉਸ ਜੀ अज ਪਵਿੱਤਰ ਨਗਰੀ ਸ੍ਰੀ ਅਮਰਸਰ ਸਾਹਿਬ ਦੀ ਧਰਤੀ ਤੇ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਪਰਿਵਾਰ ਸਮੇਤ ਆਇਆ ਪਰਮਾਤਮਾ ਨੇ ਪਿਛਲੇ ਮਹੀਨੇ ਸਾਡੇ ਪਰਿਵਾਰ ਚ ਨਿਯਮਤ ਬਖਸ਼ੀ ਨਿਯਮਤ ਦਾ ਮਤਲਬ ਹੈ ਪਰਮਾਤਮਾ ਦੀ ਬਖਸ਼ਿਸ਼ ਸੋ ਅੱਜ ਨਿਯਮਤ ਵੀ ਪਹਿਲੀ ਵਾਰ ਪਾਰ ਆਈ ਹੈ ਕਰੋ ਅੱਥਾ ਟਿਕਣ ਆਏ ਆ ਸ਼ਿਵਾ ਲੈਣ ਆਏ ਆ ਬੱਚੇ ਦੀ ਤੰਦਰੁਸਤੀ ਵੀ ਤੇ ਪੂਰੇ ਪੰਜਾਬ ਦੇ ਲੋਕਾਂ ਦੀ ਸੁੱਖ ਸ਼ਾਂਤੀ ਦੀ ਅਰਦਾਸ ਕੀਤੀ ਹੈ ਸਵਾਦਿਪਲੇ ਦੀ ਅਰਦਾਸ ਕੀਤੀ ਹੈ ਯਾਰ ਸਾਰਿਆਂ ਦੇ ਘਰਾਂ 'ਚ ਸੁੱਖ ਸ਼ਾਂਤੀ ਬਣੀ ਰਹੇ ਤੰਦਰੁਸਤੀਆਂ ਤੇ ਤਰੱਕੀਆਂ ਆਉਣ ਇਹ ਹੀ ਅਰਦਾਸ ਕੀਤੀ ਹੈ ਸੋ ਇਹ ਜਗ੍ਹਾ ਹੀ ਅਸੀ ਹੈ ਕਿੱਥੇ ਆ ਕੇ ਸਕੂਨ ਮਿਲਦਾ ਹੈ ਕਿਤੇ ਆ ਕੇ ਬੰਦੇ ਨੂੰ ਆਪਣੀਆਂ ਜਿਹੜੀਆਂ ਅੰਦਰਲੀ ਕੋਈ ਇੱਛਾ ਮਾਂ ਜਾਂ ਕੋਈ ਉਹ ਸਭ ਉਹ ਲੱਜਦੀਆਂ ਨੇ ਤੇ ਰਸ ਪੈਣਾ ਕੀਰਤਨ ਸੁਣ ਕੇ ਸ ਮੈਂ ਅੱਜ ਬਹੁਤ ਹੀ ਸ਼ਾਂਤੀਪੂਰਵ ਤਰੀਕੇ ਨਾਲ ਮੀਡੀਆ ਦਾ ਵੀ ਧੰਨਵਾਦ ਕਰਦਾ ਅੱਜ ਕੋਈ ਇਦਾਂ ਦਾ ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਬਹੁਤ ਜ਼ਿਆਦਾ ਹਾਸ਼ ਹੋ ਜਾਂਦਾ ਸੰਗਤ ਨੂੰ ਬਹੁਤ ਦਿੱਕਤ ਆਉਂਦੀ ਹੈ ਜਿਹੜੇ ਬਜ਼ੁਰਗ ਵੀ ਆਏ ਹੁੰਦੇ ਨੇ ਬੱਚੇ ਵੀ ਆਉਂਦੇ ਨੇ ਪਰ ਅੱਜ ਬਹੁਤ ਡਿਸਪਲਨ ਨਾਲ ਤੁਸੀਂ ਵੀ ਆਪਣਾ ਕੰਮ ਕੀਤਾ ਸੋ ਇਸ ਕਰਕੇ ਮੈਂ ਕੱਲ ਮੈਂ ਗੁਰਦਾਸ ਕੁਰਸੀ ਕੱਲ ਸ਼ਾਮ ਨੂੰ ਤੁਸੀਂ ਵੀ ਆਪਣੇ ਕੈਮਰੇ ਨਹੀਂ ਹਾਲ ਬਾਜ਼ਾਰ ਤੇ ਕਪੜਾ ਬਾਜ਼ਾਰ ਦਾ ਰੋਡ ਸ਼ੋਟ ਤੁਸੀਂ ਹੋ ਗਿਆ। ਸੋ ਅੱਜ ਵੀ ਅੱਜ ਵੀ ਮੈਂ ਜਾਊਂਗਾ ਪੱਟੀ ਉਧਵਾ ਚਲੰਦਰ। ਇਹ ਦੁਬਾਰਾ ਅੱਗੇ ਮਾਲਵੇ ਵੱਲ ਨੂੰ ਜਾਵਾਂਗੇ ਫਿਰ ਦੁਬਾਰਾ ਆਵਾਂਗੇ। ਪਰਮਾਤਮਾ ਕੀ ਹੀਰ ਦਾਸ ਕਰਨਾ ਹੈ। ਤੇ ਪਰਮਾਤਮਾ ਸਮਰੱਥ ਬਖਸ਼ੇ ਜੋ ਜ਼ਿੰਮੇਵਾਰੀਆਂ ਦੇ ਰੱਖੀਆਂ ਨੇ ਉਹਨਾਂ ਨੂੰ ਨਿਭਾਉਣ ਦਾ ਬਲ ਬਖਸ਼ੇ। ਔਰ ਜਿੰਨੀ ਕਿ ਇੱਜ਼ਤ ਪਰਮਾਤਮਾ ਨੇ ਬਖਸ਼ੀ ਹੋਈ ਹੈ ਉਹਨੀ ਕਾਇਮ ਰਹੇ। ਔਰ ਸਾਡੇ ਕੋਈ ਸਾਡੇ ਕੋਲੋਂ ਜਾਣੇ ਅਣਜਾਣੇ ਚ ਕੋਈ ਐਸੀ ਭੁਲ ਨਾ ਹੋ ਜ ਜਿਹਦੇ ਨਾਲ ਕਿਸੇ ਇੱਕ ਵੀ ਕਰਦਾ ਜਿਹੜਾ ਚੁੱਲਾ ਹੈ। ਉਹ ਵੀ ਅੱਗੇ 부ਜੇ ਸੋ ਲੱਗੇ ਹੋਏ ਆ ਪੰਜਾਬ ਦੇ ਜਿਹੜੀਆਂ ਸਮੱਸਿਆਵਾਂ ਨੂੰ ਦੂਰ ਕਰਨਾ ਕੋਈ ਅਲਾਮਤਾਂ ਨੇ ਜਿਹੜੀਆਂ ਸਭ ਦੂਰ ਹੋ ਜਾਣਗੀਆਂ ਥੋੜਾ ਜਿਹਾ ਸੱਚੇ ਦਿਲੋਂ ਮਿਹਨਤ ਕਰਨ ਦੀ ਲੋੜ ਹੈ ਲੋਕਾਂ ਦਾ ਸਾਥ ਮਿਲ ਰਿਹਾ ਤੇ ਬਹੁਤ ਵੱਡੇ ਲੈਵਲ ਤੇ ਬਹੁਤ ਵੱਡੇ ਪੱਧਰ ਤੇ ਜਿਹੜਾ ਪੰਜਾਬ ਦਾ ਬੁਤਾਸ ਹੋ ਰਿਹਾ ਉਹਨਾਂ ਨਾਲੇ ਦਿਨ ਕੁਝ ਰੰਗ ਤਾਂ ਦਿਖਾਈ ਦੇਣ ਲੱਗੇ ਰੰਗਲੇ ਪੰਜਾਬ ਦੇ ਕੁਝ ਰੰਗ ਉਹਨਾਂ ਨਾਲੇ ਦਿਨਾਂ 'ਚ ਦਿਖਾਈ ਦੇਣ ਲੱਗ ਜਾਣਗੇ ਤੇ ਇਹ ਧਰਤੀ ਐਸੀ ਬਖਸ਼ਿਸ਼ ਹੈ ਕਿ ਧਰਤੀ ਬਹੁਤ ਵਾਰੀ ਇੱਥੇ ਲੁੱਟਣ ਵੀ ਆਏ ਇਸ ਧਰਤੀ ਨੂੰ ਉੱਟਣ ਵੀ ਆਏ ਆ ਪਰ ਪੰਜਾਬ ਦੇ ਲੋਕਾਂ ਦਾ ਭਾਈਚਾਰਾ ਜਿਹੜੀ ਸਾਂਝ ਹੈ ਭਾਈਚਾਰਕ ਸਾਂਝ ਉਹ ਕਦੇ ਪੰਜਾਬ ਦੇ ਵਿੱਚ ਟੁੱਟਦੀ ਕਿਤੇ ਉਹ ਨਜ਼ਰ ਨਹੀਂ ਆਉਂਦੀ ਸੋ ਇਸ ਗੱਲ ਜੇ ਮੈਨੂੰ ਮਾਣ ਵੀ ਮਹਿਸੂਸ ਕਰਦਾ ਮੈਂ ਆਪਣੇ ਉਹਨਾਂ 3.5 ਕਰੋੜ ਪੰਜਾਬੀਆਂ ਇੱਥੇ ਕਿ ਅਸੀਂ ਆਪਣੀਆਂ ਸੰਗਰਾਦਾਂ ਆਪਣੀਆਂ ਈਦਾਂ ਆਪਣੀਆਂ ਰਾਮ ਨੌਮੀਆਂ ਆਪਣੇ ਹਨੂਮਾਨ ਜਨਮ ਦਿਨਾਂ ਅਸੀਂ ਇਕੱਠੇ ਮਨਾਉਂਦੇ ਆਪਣੇ ਗੁਰਪੁਰਪੁਰਬ ਅਸੀਂ ਇਕੱਠੇ ਮਨਾਉਂਦੇ ਸਾਰੇ ਸਾਡੇ ਚ ਕੋਈ ਤਰੇਡ ਨਹੀਂ ਆ ਸਕਦੀ ਔਰ ਇਹੀ ਅਰਦਾਸ ਕੀਤੀ ਹੈ ਕਿ ਪ੍ਰਮਾਤਮਾ ਪੰਜਾਬ ਸੁਖਸ਼ਾਂਤੀ ਤੇ ਪਾਈ ਚਲ ਸੰਕਣਾ ਇਹ ਇਹ ਰਾਜਨੀਤਿਕ ਗੱਲ ਹੈ ਆਪਾਂ ਇਸ ਵਕਤ ਗੁਰੂ ਦੀ ਨਗਦੀ ਖੜੇ ਆ ਗੁਰੂ ਦੇ ਜਗ੍ਹਾ ਤੇ ਸਤਾਨ ਤੇ ਖੜੇ ਆ ਰੈਲੀ ਜਾ ਕੇ ਜੋ ਮਰਜੀ ਕੁੱਛ ਲਿਆ ਮੈਨੂੰ ਉੱਥੇ ਚੱਕ ਜਵਾਬ ਮੈਂ ਦੱਸਾਂ ਇਹੀ ਦੱਸਿਆ ਕਿ ਭਰਤੀ ਹੋਵੇ ਭਾਵੇਂ ਪੁੱਤਰ ਹੋਵੇ ਤੀ ਹੋਵੇ ਭਾਵੇਂ ਪੁੱਤਰ ਪਰ ਤੰਦਰੁਸਤ ਹੋ ਸਤੰਗ੍ਰਿਤਾ ਬੱਚਾ ਔਰ ਬੱਚੇ ਪੜ੍ਹ ਲਿਖਣ ਆਪਣੇ ਮਾਪਿਆਂ ਦਾ ਨਾਮ ਆਪਣੇ ਸੂਬੇ ਦਾ ਨਾਮ ਰੌਸ਼ਨ ਕਰਨ ਦੇਸ਼ ਦਾ ਨਾਮ ਰੌਸ਼ਨ ਕਰਨ ਤਰੱਕੀ ਕਰਨ ਸੋ ਇਸੇ ਕੰਮ ਲਈ ਅਸੀਂ ਵੀ ਲੱਗੇ ਹੋਏ ਹਾਂ ਕਿ ਪੰਜਾਬ ਦੇ ਨੌਜਵਾਨ ਜਿਹੜੀ ਜਿਹੜੀ ਆ ਉਹਨੂੰ ਇੱਥੇ ਡਿਗਰੀਆਂ ਮੁਤਾਬਕ ਇੱਥੇ ਹੀ ਨੌਕਰੀ ਮਿਲੇ ਹਾਂ ਜਿਹਨਾਂ ਨੇ ਘੁੰਮਣ ਜਾਣਾ ਵਿਦੇਸ਼ ਮਹੀਨੇ ਦੀ ਛੁੱਟੀ ਉਹ ਜਾਇਆ ਹੁਣ ਪੂਰੀ ਦੁਨੀਆ ਘੁੰਮਣੀ ਵੀ ਚਾਹੀਦੀ ਐ ਮੈਂ ਘੁੰਮਣ ਤੋਂ ਲੋਕ ਤਾਂ ਪਰ ਕੰਮ ਜਿਹੜਾ ਉਹ ਸਾਨੂੰ ਸਾਡੀ ਧਰਤੀ ਤੇ ਮਿਲੇ ਆਪਣੇ ਪਰਿਵਾਰ ਚ ਬਹਿ ਕੇ ਸ਼ਾਮ ਨੂੰ ਰੋਟੀ ਖਾਈਏ ਆਪਣੇ ਆਪਣੇ ਪਰਿਵਾਰ ਚ ਬਹਿ ਕੇ ਜਿਹੜੀਆਂ ਰਿਸ਼ਤੇਦਾਰਾਂ ਚ ਰਹਿ ਕੇ ਅਸੀਂ ਆਪਣਾ ਜੀਵਨ ਜਿਹੜਾ ਉਹ ਬਿਤਾਈਏ ਸੋ ਇਹ ਹੀ ਦੱਸ ਸਕਦੇ ਹਾਂ